ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of punjab ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਬਹੁਤ ਹੀ ਹੈਲਦੀ ਗਾਜਰ ਅਤੇ ਸੂਜੀ ਦੇ ਕੇਕ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਕੇਕ ਖਾਣ ਵਿੱਚ ਇੰਨਾ ਸਵਾਦ ਲੱਗਦਾ ਹੈ ਕਿ ਤੁਸੀਂ ਇਸ ਨੂੰ ਇੱਕ ਵਾਰ ਬਣਾਓਗੇ ਤਾਂ ਬਾਰ-ਬਾਰ ਬਣਾ ਕੇ ਦੇਖੋਗੇ। ਇੱਧਰ ਕੇਕ ਬਣਾਉਣ ਲਈ ਮੈਂ ਤਿੰਨ ਮੀਡੀਅਮ ਸਾਈਜ਼ ਦੀਆਂ ਗਾਜਰਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਧੋ ਲਿਆ ਸੀ। ਤੁਸੀਂ ਗਾਜਰ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਮੈਂ ਤਿੰਨ ਗਾਜਰਾਂ ਲਈਆਂ, ਇਸ ਵਿੱਚੋਂ ਜਿੰਨੀ ਗਾਜਰ ਲੱਗੇਗੀ ਉਸ ਦੇ ਹਿਸਾਬ ਨਾਲ ਲਾ ਲਵਾਂਗੇ। ਹੁਣ ਮੈਂ ਇਸ ਨੂੰ ਮੀਡੀਅਮ ਸਾਈਜ਼ ਤੋਂ ਕੱਦੂਕਸ਼ ਕਰਾਂਗੀ। ਤੁਸੀਂ ਗਾਜਰ ਨੂੰ ਬਰੀਕ ਬਰੀਕ ਕੱਟ ਕੇ ਇਸ ਨੂੰ ਸਟੀਮ ਵੀ ਕਰ ਸਕਦੇ ਹੋ, ਬਾਅਦ ਵਿੱਚ ਇਸ ਨੂੰ ਤੁਸੀਂ ਮੈਸ਼ ਕਰ ਸਕਦੇ ਹੋ, ਪਰ ਮੈਂ ਇਸ ਨੂੰ ਕੱਦੂਕਸ਼ ਕਰ ਲਵਾਂਗੀ ਮੀਡੀਅਮ ਸਾਈਜ਼ ਤੋਂ। ਹੁਣ ਸਾਰੀ ਗਾਜਰ ਨੂੰ ਮੈਂ ਇਸੇ ਤਰ੍ਹਾਂ ਕੱਦੂਕਸ਼ ਕਰ ਲਵਾਂਗੀ। ਹੁਣ ਗਾਜਰ ਦਾ ਮੌਸਮ ਜਾਣ ਹੀ ਵਾਲਾ ਹੈ, ਤੁਸੀਂ ਇਹ ਕੇਕ ਜ਼ਰੂਰ ਬਣਾ ਕੇ ਦੇਖਿਓ। ਇੱਧਰ ਮੈਂ ਸਾਰੀ ਗਾਜਰ ਨੂੰ ਚੰਗੀ ਤਰ੍ਹਾਂ ਕੱਦੂਕਸ਼ ਕਰ ਲਿਆ ਸੀ ਮੀਡੀਅਮ ਸਾਈਜ਼ ਤੋਂ। ਇੱਧਰ ਮੈਂ ਕੇਕ ਬਣਾਉਣ ਲਈ ਸੂਜੀ ਲੈ ਲਈ ਸੀ। ਮੈਂ ਸੂਜੀ ਤੋਂ ਕੇਕ ਬਣਾਵਾਂਗੀ, ਤੁਸੀਂ ਆਟਾ ਵੀ ਲੈ ਸਕਦੇ ਹੋ ਜਾਂ ਤੁਸੀਂ ਮੈਦੇ ਤੋਂ ਵੀ ਬਣਾ ਸਕਦੇ ਹੋ। ਮੈਂ ਇੱਕ ਕੌਲੀ ਸੂਜੀ ਦੀ ਲਈ ਆ। ਬਰੀਕ ਸੂਜੀ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਤੁਸੀਂ ਮੋਟੀ ਸੂਜੀ ਵੀ ਲੈ ਸਕਦੇ ਹੋ। ਸਾਰਾ ਮੇਜ਼ਰਮੈਂਟ ਮੈਂ ਇਸੇ ਕੌਲੀ ਨਾਲ ਹੀ ਕਰਾਂਗੀ। ਹੁਣ ਮੈਂ ਇੱਧਰ ਮਿਕਸੀ ਵਾਲਾ ਜਾਰ ਲੈ ਲਿਆ ਸੀ। ਹੁਣ ਇਸ ਵਿੱਚ ਸੇਮ ਕੌਲੀ ਨਾਲ ਚੀਨੀ ਐਡ ਕਰ ਦੇਵਾਂਗੇ। ਮੈਂ ਅੱਧੀ ਕੌਲੀ ਚੀਨੀ ਦੀ ਲਈ ਆ, ਕਿਉਂਕਿ ਗਾਜਰ ਥੋੜ੍ਹੀ ਜਿਹੀ ਮਿੱਠੀ ਹੀ ਹੁੰਦੀ ਹੈ, ਇਸ ਲਈ ਮੈਂ ਚੀਨੀ ਅੱਧੀ ਕੌਲੀ ਲਈ ਆ। ਹੁਣ ਤਿੰਨ ਚਾਰ ਇਲਾਇਚੀਆਂ ਨੂੰ ਛਿੱਲ ਕੇ ਇਹਨਾਂ ਦੇ ਬੀਜ ਕੱਢ ਕੇ ਚੀਨੀ ਵਿੱਚ ਹੀ ਐਡ ਕਰ ਦੇਵਾਂਗੇ। ਤੁਸੀਂ ਇਲਾਇਚੀ ਪਾਊਡਰ ਵੀ ਲੈ ਸਕਦੇ ਹੋ ਜੇਕਰ ਤੁਹਾਡੇ ਕੋਲ ਹੈਗਾ। ਇਲਾਇਚੀ ਦਾ ਫਲੇਵਰ ਕੇਕ ਵਿੱਚ ਬਹੁਤ ਹੀ ਵਧੀਆ ਲੱਗਦਾ। ਹੁਣ ਮੈਂ ਚੰਗੀ ਤਰ੍ਹਾਂ ਇਲਾਇਚੀਆਂ ਨੂੰ ਛਿੱਲ ਕੇ ਇਹਨਾਂ ਦੇ ਬੀਜ ਕੱਢ ਕੇ ਪਾ ਦਿੱਤੇ। ਹੁਣ ਢੱਕਣ ਬੰਦ ਕਰਕੇ ਚੀਨੀ ਦਾ ਬਰੀਕ ਪਾਊਡਰ ਬਣਾ ਕੇ ਤਿਆਰ ਕਰ ਲਵਾਂਗੇ, ਤਾਂ ਜੋ ਚੀਨੀ ਦਾ ਚੰਗੀ ਤਰ੍ਹਾਂ ਬਰੀਕ ਪਾਊਡਰ ਬਣ ਜਾਵੇ। ਹੁਣ ਮੈਂ ਚੀਨੀ ਨੂੰ ਚੰਗੀ ਤਰ੍ਹਾਂ ਮਿਕਸੀ ਜਾਰ ਵਿੱਚ ਇਸ ਦਾ ਪਾਊਡਰ ਬਣਾ ਕੇ ਤਿਆਰ ਕਰ ਲਿਆ ਸੀ। ਢੱਕਣ ਖੋਲ੍ਹ ਕੇ ਚੈੱਕ ਕਰ ਲਵਾਂਗੇ, ਪਾਊਡਰ ਆਪਣਾ ਬਹੁਤ ਹੀ ਵਧੀਆ ਬਣਿਆ। ਤੁਸੀਂ ਇਸ ਪਾਊਡਰ ਨੂੰ ਛਾਣ ਵੀ ਸਕਦੇ ਹੋ, ਪਰ ਮੈਂ ਇਸ ਨੂੰ ਬਰੀਕ ਪੀਸ ਲਿਆ ਸੀ। ਹੁਣ ਮੈਂ ਇੱਧਰ ਇੱਕ ਬਾਊਲ ਲੈ ਲਿਆ, ਇਸ ਵਿੱਚ ਸਾਰਾ ਚੀਨੀ ਵਾਲਾ ਪਾਊਡਰ ਪਾ ਦੇਵਾਂਗੇ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਵੀ ਰੱਖ ਸਕਦੇ ਹੋ। ਹੁਣ ਮੈਂ ਇਸ ਵਿੱਚ ਸਾਰਾ ਪਾਊਡਰ ਐਡ ਕਰ ਦਿੱਤਾ। ਹੁਣ ਸੇਮ ਕੌਲੀ ਨਾਲ ਮੈਂ ਇਸ ਵਿੱਚ ਦੇਸੀ ਘਿਓ ਐਡ ਕਰ ਦੇਵਾਂਗੀ, ਕਿਉਂਕਿ ਇਹ ਕੇਕ ਮੈਂ ਹੈਲਦੀ ਬਣਾ ਰਹੀ ਹਾਂ। ਮੈਂ ਸੇਮ ਕੌਲੀ ਨਾਲ ਅੱਧੀ ਕੌਲੀ ਦੇਸੀ ਘਿਓ ਦੀ ਮੈਲਟ ਕਰਕੇ ਲੈ ਲਈ ਸੀ। ਤੁਸੀਂ ਰਿਫਾਈਨਡ ਆਇਲ ਵੀ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਦੇਸੀ ਘਿਓ ਨੂੰ ਪਾਊਡਰ ਸ਼ੂਗਰ ਵਿੱਚ ਮਿਲਾ ਲਵਾਂਗੇ। ਹੁਣ ਚੰਗੀ ਤਰ੍ਹਾਂ ਮੈਂ ਇਸ ਨੂੰ ਚੀਨੀ ਵਿੱਚ ਮਿਲਾ ਲਿਆ ਸੀ। ਹੁਣ ਇਸ ਵਿੱਚ ਮੈਂ ਇੱਕ ਚਮਚ ਵਿਨੀਗਰ ਦਾ ਐਡ ਕਰਾਂਗੀ। ਮੈਂ ਵਾਈਟ ਵਿਨੀਗਰ ਲਿਆ। ਜੇਕਰ ਤੁਸੀਂ ਇਸ ਵਿੱਚ ਦਹੀਂ ਐਡ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਪਰ ਮੈਂ ਦਹੀਂ ਸਕਿੱਪ ਕਰਿਆ ਹੈ। ਹੁਣ ਮੈਂ ਇਸ ਵਿੱਚ ਇੱਕ ਚਮਚ ਵਾਈਟ ਵਿਨੀਗਰ ਦਾ ਪਾ ਦੇਵਾਂਗੇ। ਇਸ ਨਾਲ ਬਹੁਤ ਹੀ ਵਧੀਆ ਆਪਣਾ ਕੇਕ ਜਾਲੀਦਾਰ ਬਣੇਗਾ। ਹੁਣ ਇਸ ਵਿੱਚ ਮੈਂ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਵੀ ਮਿਲਾ ਦੇਵਾਂਗੀ, ਤਾਂ ਜੋ ਵਿਨੀਗਰ ਵੀ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਚੀਨੀ ਅਤੇ ਘਿਓ ਵਿੱਚ। ਹੁਣ ਇਸ ਵਿੱਚ ਸੂਜੀ ਐਡ ਕਰ ਦੇਵਾਂਗੇ। ਸੂਜੀ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਤੁਸੀਂ ਜਿੱਡਾ ਕੇਕ ਬਣਾਉਣਾ ਉਸ ਦੇ ਹਿਸਾਬ ਨਾਲ ਸਾਰਾ ਨਾਪ ਲੈ ਸਕਦੇ ਹੋ। ਚੰਗੀ ਤਰ੍ਹਾਂ ਮੈਂ ਸੂਜੀ ਨੂੰ ਵੀ ਘਿਓ ਅਤੇ ਚੀਨੀ ਵਿੱਚ ਮਿਲਾ ਦੇਵਾਂਗੇ। ਹੁਣ ਮੈਂ ਚੰਗੀ ਤਰ੍ਹਾਂ ਸੂਜੀ ਨੂੰ ਘਿਓ ਅਤੇ ਚੀਨੀ ਵਿੱਚ ਮਿਲਾ ਲਿਆ। ਹੁਣ ਇਸ ਵਿੱਚ ਦੁੱਧ ਪਾਵਾਂਗੇ। ਦੁੱਧ ਨੂੰ ਮੈਂ ਚੰਗੀ ਤਰ੍ਹਾਂ ਕੋਸਾ ਜਿਹਾ ਕਰ ਲਿਆ ਸੀ ਫਰਿੱਜ ਵਿੱਚੋਂ ਕੱਢ ਕੇ। ਦੁੱਧ ਤੁਸੀਂ ਠੰਡਾ ਨਹੀਂ ਲੈਣਾ, ਮੈਂ ਉਬਲਿਆ ਹੋਇਆ ਦੁੱਧ ਨੂੰ ਕੋਸਾ ਜਿਹਾ ਕਰ ਲਿਆ ਸੀ। ਹੁਣ ਇਸ ਵਿੱਚ ਮੈਂ ਸੇਮ ਕੌਲੀ ਨਾਲ ਦੁੱਧ ਲੈ ਲਿਆ ਸੀ। ਹੁਣ ਦੁੱਧ ਮੈਂ ਇਸ ਵਿੱਚ ਥੋੜ੍ਹਾ ਜਿਹਾ ਪਾ ਦਿੱਤਾ, ਥੋੜ੍ਹਾ ਜਿਹਾ ਰੱਖ ਲਿਆ, ਕਿਉਂਕਿ ਮੈਂ ਇਸ ਵਿੱਚ ਨੂੰ ਜ਼ਿਆਦਾ ਪਤਲਾ ਨਹੀਂ ਕਰਨਾ ਬੈਟਰ ਨੂੰ, ਕਿਉਂਕਿ ਗਾਜਰ ਵੀ ਇਸ ਵਿੱਚ ਐਡ ਕਰਨੀ ਹੈ। ਗਾਜਰ ਦਾ ਆਪਣਾ ਵੀ ਮੋਇਸਚਰ ਹੁੰਦਾ ਹੈ। ਹੁਣ ਚੰਗੀ ਤਰ੍ਹਾਂ ਮੈਂ ਇਸ ਵਿੱਚ ਦੁੱਧ ਪਾ ਦਿੱਤਾ। ਅੱਧੀ ਕੌਲੀ ਮੈਂ ਲਈ ਸੀ। ਦੋ ਤਿੰਨ ਚਮਚ ਜਿਹੜੇ ਮੈਂ ਬਚਾਏ ਸੀ ਉਹ ਵੀ ਪਾ ਦੇਵਾਂਗੇ, ਕਿਉਂਕਿ ਸੂਜੀ ਨੇ ਫੁੱਲਣਾ ਵੀ ਹੈ। ਹੁਣ ਚੰਗੀ ਤਰ੍ਹਾਂ ਦੁੱਧ ਨੂੰ ਇਸ ਵਿੱਚ ਮਿਲਾ ਦੇਵਾਂਗੇ। ਪੰਜ ਮਿੰਟ ਲਈ ਇਸ ਨੂੰ ਮੈਂ ਰੱਖ ਦੇਵਾਂਗੀ ਮਿਲਾ ਕੇ। ਹੁਣ ਪੰਜ ਛੇ ਮਿੰਟ ਹੋ ਗਏ ਸੀ ਸੂਜੀ ਵਾਲੇ ਬੈਟਰ ਨੂੰ ਪਏ ਨੂੰ। ਹੁਣ ਮੈਂ ਇਸ ਵਿੱਚ ਦੋ ਤਿੰਨ ਚਮਚ ਕੋਕੋਨਟ ਪਾਊਡਰ ਦੇ ਪਾਵਾਂਗੇ। ਇਸ ਨਾਲ ਫਲੇਵਰ ਕੇਕ ਦਾ ਬਹੁਤ ਹੀ ਵਧੀਆ ਆਵੇਗਾ। ਤੁਸੀਂ ਇਹ ਜ਼ਰੂਰ ਪਾਇਓ। ਜੇਕਰ ਤੁਹਾਡੇ ਕੋਲ ਹੈਗਾ ਤੁਸੀਂ ਪਾ ਸਕਦੇ ਹੋ, ਨਹੀਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਚੰਗੀ ਤਰ੍ਹਾਂ ਇਸ ਨੂੰ ਵੀ ਮਿਲਾ ਲਵਾਂਗੇ। ਹੁਣ ਮੈਂ ਇੱਧਰ ਕੁਝ ਡਰਾਈ ਫਰੂਟ ਲੈ ਲਏ ਸੀ, ਕਾਜੂ ਅਤੇ ਬਦਾਮ ਅਤੇ ਕਿਸ਼ਮਿਸ਼ ਅਤੇ ਮਗਜ਼। ਮੈਂ ਥੋੜ੍ਹੇ ਥੋੜ੍ਹੇ ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਸੀ, ਥੋੜ੍ਹੇ ਜਿਹੇ ਮੈਂ ਰੱਖ ਲਏ ਸੀ, ਬਾਅਦ ਚੋਂ ਕੇਕ ਉੱਪਰ ਇਸ ਨੂੰ ਡੈਕੋਰੇਟ ਕਰਾਂਗੇ। ਡਰਾਈ ਫਰੂਟ ਪਾਉਣ ਨਾਲ ਕੇਕ ਆਪਣਾ ਬਹੁਤ ਹੀ ਵਧੀਆ ਲੱਗਦਾ ਹੈ ਖਾਣ ਵਿੱਚ। ਜੇਕਰ ਤੁਹਾਡੇ ਕੋਲ ਟੂਟੀ ਫਰੂਟੀ ਹੈਗੀ ਆ, ਤੁਸੀਂ ਉਹ ਇਸ ਵਿੱਚ ਪਾ ਸਕਦੇ ਹੋ। ਹੁਣ ਮੈਂ ਗੈਸ 'ਤੇ ਕੁੱਕਰ ਰੱਖ ਲਿਆ ਸੀ। ਇਹ ਕੇਕ ਮੈਂ ਕੁੱਕਰ ਵਿੱਚ ਬਣਾਵਾਂਗੀ, ਤੁਸੀਂ ਓਵਨ ਵਿੱਚ ਵੀ ਬਣਾ ਸਕਦੇ ਹੋ। ਹੁਣ ਇਸ ਵਿੱਚ ਨਮਕ ਪਾ ਦੇਵਾਂਗੇ ਕੁੱਕਰ 'ਚ। ਇਹ ਨਮਕ ਮੈਂ ਪਹਿਲਾਂ ਵੀ ਯੂਜ਼ ਕਰਿਆ ਹੋਇਆ ਸੀ ਦੋ ਤਿੰਨ ਵਾਰ। ਹੁਣ ਚੰਗੀ ਤਰ੍ਹਾਂ ਨਮਕ ਨੂੰ ਮੈਂ ਕੁੱਕਰ ਵਿੱਚ ਫੈਲਾ ਦਿੱਤਾ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਲੋ ਕਰ ਦਿੱਤੀ। ਹੁਣ ਇਸ ਵਿੱਚ ਸਟੈਂਡ ਰੱਖਾਂਗੇ। ਢੱਕਣ ਬੰਦ ਕਰਕੇ ਕੁੱਕਰ ਨੂੰ ਪੰਦਰਾਂ ਮਿੰਟ ਲਈ ਪ੍ਰੀ ਹੀਟ ਹੋਣ ਲਈ ਰੱਖ ਦੇਵਾਂਗੇ। ਇਸ ਦੀ ਮੈਂ ਸੀਟੀ ਅਤੇ ਰਬੜ ਕੱਢ ਦਿੱਤੀ ਸੀ। ਹੁਣ ਇੱਧਰ ਆਪਣੇ ਕੇਕ ਵਾਲੇ ਬੈਟਰ ਨੂੰ ਵੀ ਪਏ ਨੂੰ ਦਸ ਮਿੰਟ ਹੋ ਗਏ ਸੀ। ਚੰਗੀ ਤਰ੍ਹਾਂ ਸੂਜੀ ਆਪਣੀ ਫੁੱਲ ਗਈ। ਹੁਣ ਇਸ ਵਿੱਚ ਕੱਦੂਕਸ਼ ਕਰੀ ਹੋਈ ਗਾਜਰ ਪਾ ਦੇਵਾਂਗੇ। ਗਾਜਰ ਮੈਂ ਇਸ ਵਿੱਚ ਦੇਖ ਕੇ ਐਡ ਕਰਾਂਗੀ, ਜਿੰਨੀ ਲੋੜ ਹੋਵੇਗੀ ਪਾ ਦੇਵਾਂਗੀ। ਬਾਕੀ ਗਾਜਰ ਗ੍ਰੇਟ ਕਰੀ ਹੋਈ ਮੈਂ ਰੱਖ ਲਵਾਂਗੀ, ਕਿਉਂਕਿ ਮੈਂ ਇੱਕ ਕੌਲੀ ਹੀ ਸੂਜੀ ਦੀ ਲਈ ਸੀ, ਗਾਜਰ ਥੋੜ੍ਹੀ ਜਿਹੀ ਜ਼ਿਆਦਾ ਹੀ ਸੀ। ਹੁਣ ਮੈਂ ਚੰਗੀ ਤਰ੍ਹਾਂ ਗਾਜਰ ਨੂੰ ਸੂਜੀ ਵਾਲੇ ਬੈਟਰ 'ਚ ਮਿਲਾ ਲਵਾਂਗੇ। ਚੰਗੀ ਤਰ੍ਹਾਂ ਇਸ ਨੂੰ ਮਿਲਾਵਾਂਗੇ ਤਾਂ ਜੋ ਸੂਜੀ ਵਿੱਚ ਚੰਗੀ ਤਰ੍ਹਾਂ ਗਾਜਰ ਮਿਕਸ ਹੋ ਜਾਵੇ। ਹੁਣ ਮੈਂ ਚੰਗੀ ਤਰ੍ਹਾਂ ਗਾਜਰ ਨੂੰ ਮਿਲਾ ਦਿੱਤਾ ਸੀ। ਗਾਜਰ ਨੇ ਆਪਣਾ ਕਲਰ ਛੱਡਣਾ ਸ਼ੁਰੂ ਕਰ ਦਿੱਤਾ। ਇਸ ਨੂੰ ਮੈਂ ਪੰਜ ਕੁ ਮਿੰਟ ਲਈ ਰੱਖ ਦਿੱਤਾ ਸੀ ਤਾਂ ਜੋ ਗਾਜਰ ਆਪਣਾ ਮੋਇਸਚਰ ਛੱਡ ਦੇਵੇ। ਹੁਣ ਪੰਜ ਮਿੰਟ ਹੋ ਗਏ ਸੀ, ਗਾਜਰ ਦਾ ਕਲਰ ਬਹੁਤ ਹੀ ਵਧੀਆ ਆਇਆ ਸੀ। ਹੁਣ ਇਸ ਵਿੱਚ ਅੱਧਾ ਚਮਚ ਬੇਕਿੰਗ ਪਾਊਡਰ ਦਾ ਪਾਵਾਂਗੇ ਅਤੇ ਚਮਚ ਦਾ ਚੌਥਾ ਹਿੱਸਾ ਇਸ ਵਿੱਚ ਬੇਕਿੰਗ ਸੋਡੇ ਦਾ ਪਾਵਾਂਗੇ। ਇਸ ਨਾਲ ਕੇਕ ਆਪਣਾ ਬਹੁਤ ਹੀ ਸਪੰਜੀ ਬਣ ਕੇ ਤਿਆਰ ਹੋਵੇਗਾ। ਤੁਸੀਂ ਇਨੋ ਦਾ ਪਾਊਚ ਵੀ ਪਾ ਸਕਦੇ ਹੋ। ਹੁਣ ਦੋ ਤਿੰਨ ਚਮਚ ਇਸ ਵਿੱਚ ਮੈਂ ਦੁੱਧ ਦੇ ਪਾ ਦਿੱਤੇ। ਦੁੱਧ ਨਾਲ ਇਹ ਚੰਗੀ ਤਰ੍ਹਾਂ ਐਕਟੀਵੇਟ ਹੋ ਜਾਵੇਗਾ। ਹੁਣ ਚੰਗੀ ਤਰ੍ਹਾਂ ਇਸ ਨੂੰ ਹਲਕੇ ਹੱਥ ਨਾਲ ਮਿਲਾਵਾਂਗੇ, ਜ਼ਿਆਦਾ ਜ਼ੋਰ ਨਾਲ ਨਹੀਂ ਮਿਲਾਉਣਾ, ਹਲਕੇ ਹੱਥ ਨਾਲ ਹੀ ਮਿਲਾਉਣਾ ਹੈ, ਨਹੀਂ ਇਸ ਦੀ ਏਅਰ ਖਤਮ ਹੋ ਜਾਵੇਗੀ ਜੇਕਰ ਇਸ ਨੂੰ ਆਪਾਂ ਜ਼ੋਰ ਨਾਲ ਮਿਲਾਵਾਂਗੇ। ਹੁਣ ਹਲਕੇ ਹੱਥ ਨਾਲ ਮੈਂ ਇਸ ਵਿੱਚ ਮਿਲਾ ਦਿੱਤਾ। ਕੇਕ ਵਾਲਾ ਬੈਟਰ ਆਪਣਾ ਫੁੱਲਣਾ ਸ਼ੁਰੂ ਹੋ ਗਿਆ ਬੇਕਿੰਗ ਸੋਡੇ ਅਤੇ ਬੇਕਿੰਗ ਪਾਊਡਰ ਕਰਕੇ। ਹੁਣ ਮੈਂ ਇੱਧਰ ਇੱਕ ਡੋਂਗਾ ਲੈ ਲਿਆ ਸੀ, ਮੇਰੇ ਕੋਲ ਬਰਫ਼ ਵਾਲਾ ਡੋਂਗਾ, ਤੁਸੀਂ ਕੋਈ ਵੀ ਮੋਲਡ ਲੈ ਸਕਦੇ ਹੋ ਕੇਕ ਵਾਲਾ। ਹੁਣ ਇਸ ਵਿੱਚ ਥੋੜ੍ਹਾ ਜਿਹਾ ਰਿਫਾਈਨਡ ਆਇਲ ਪਾ ਦੇਵਾਂਗੇ। ਚੰਗੀ ਤਰ੍ਹਾਂ ਡੋਂਗੇ ਨੂੰ ਗਰੀਸ ਕਰ ਲਵਾਂਗੇ ਤਾਂ ਜੋ ਚੰਗੀ ਤਰ੍ਹਾਂ ਇਸ ਉੱਤੇ ਰਿਫਾਈਨਡ ਆਇਲ ਲੱਗ ਜਾਵੇ। ਇਸ ਨਾਲ ਕੇਕ ਆਪਣਾ ਆਸਾਨੀ ਨਾਲ ਨਿਕਲ ਜਾਵੇਗਾ। ਜੇਕਰ ਤੁਹਾਡੇ ਕੋਲ ਬਟਰ ਪੇਪਰ ਹੈਗਾ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ ਇਸ ਵਿੱਚ। ਹੁਣ ਚੰਗੀ ਤਰ੍ਹਾਂ ਮੈਂ ਚਾਰੋਂ ਪਾਸੇ ਇਸ ਦੇ ਰਿਫਾਈਨਡ ਆਇਲ ਲਗਾ ਲਿਆ। ਹੁਣ ਇਸ ਵਿੱਚ ਮੈਂ ਸੁੱਕਾ ਆਟਾ ਲਗਾਵਾਂਗੇ, ਤੁਸੀਂ ਮੈਦਾ ਵੀ ਲਗਾ ਸਕਦੇ ਹੋ। ਚੰਗੀ ਤਰ੍ਹਾਂ ਇਸ ਵਿੱਚ ਚਾਰੋਂ ਪਾਸੇ ਸੁੱਕਾ ਆਟਾ ਲਗਾਵਾਂਗੇ, ਇਸ ਨਾਲ ਕੇਕ ਆਪਣਾ ਆਲੇ ਦੁਆਲੇ ਚਿਪਕਦਾ ਨਹੀਂ। ਹੁਣ ਚੰਗੀ ਤਰ੍ਹਾਂ ਮੈਂ ਡੋਂਗੇ ਨੂੰ ਤਿਆਰ ਕਰ ਲਿਆ ਸੀ। ਹੁਣ ਇਸ ਵਿੱਚ ਜਲਦੀ ਤੋਂ ਜਲਦੀ ਕੇਕ ਵਾਲਾ ਬੈਟਰ ਪਾ ਦੇਵਾਂਗੇ। ਇਸ ਨੂੰ ਮਿਲਾ ਕੇ ਬੇਕਿੰਗ ਸੋਡਾ ਅਤੇ ਬੇਕਿੰਗ ਪਾਊਡਰ ਜ਼ਿਆਦਾ ਚਿਰ ਨਹੀਂ ਰੱਖਣਾ, ਤੁਰੰਤ ਹੀ ਇਸ ਨੂੰ ਮੈਂ ਇਸ ਵਿੱਚ ਪਾ ਦਿੱਤਾ। ਹੁਣ ਚੰਗੀ ਤਰ੍ਹਾਂ ਇਸ ਨੂੰ ਸੈੱਟ ਕਰ ਦੇਵਾਂਗੇ। ਉੱਪਰ ਤੋਂ ਇਸ ਨੂੰ ਚੰਗੀ ਤਰ੍ਹਾਂ ਟੈਪ ਕਰਾਂਗੇ ਤਾਂ ਜੋ ਕੇਕ ਆਪਣਾ ਇਕੁਅਲ ਲੇਅਰ 'ਚ ਆ ਜਾਵੇ। ਚੰਗੀ ਤਰ੍ਹਾਂ ਇਸ ਨੂੰ ਮੈਂ ਟੈਪ ਕਰ ਦਿੱਤਾ, ਚਮਚ ਨਾਲ ਉੱਤੋਂ ਸੈੱਟ ਕਰ ਦੇਵਾਂਗੇ। ਹੁਣ ਇਸ ਉੱਤੇ ਜਿਹੜੇ ਮੈਂ ਡਰਾਈ ਫਰੂਟ ਰੱਖੇ ਸੀ, ਉਹ ਵੀ ਪਾ ਦੇਵਾਂਗੇ। ਤੁਸੀਂ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ, ਪਰ ਮੈਂ ਕੇਕ ਨੂੰ ਹੈਲਦੀ ਬਣਾ ਕੇ ਤਿਆਰ ਕਰਨਾ, ਇਸ ਲਈ ਮੈਂ ਡਰਾਈ ਫਰੂਟ ਪਾ ਦਿੱਤੇ। ਬੱਚਿਆਂ ਨੂੰ ਡਰਾਈ ਫਰੂਟ ਬਹੁਤ ਪਸੰਦ ਹੁੰਦੇ ਹਨ। ਤੁਸੀਂ ਇਸ ਉੱਤੇ ਕੋਈ ਵੀ ਆਪਣੇ ਮਨਪਸੰਦ ਦੀ ਡਰਾਈ ਫਰੂਟ ਪਾ ਸਕਦੇ ਹੋ। ਹੁਣ ਸਾਰੇ ਡਰਾਈ ਫਰੂਟ ਮੈਂ ਇਸ ਉੱਤੇ ਸਜਾ ਦੇਵਾਂਗੀ। ਮੈਂ ਮਗਜ਼ ਵੀ ਲਏ ਸੀ ਇੱਕ ਚਮਚ, ਇੱਕ ਚਮਚ ਮੈਂ ਕਿਸ਼ਮਿਸ਼ ਦਾ ਲਿਆ ਸੀ। ਹੁਣ ਸਾਰੇ ਡਰਾਈ ਫਰੂਟ ਮੈਂ ਇਸ ਉੱਤੇ ਸਜਾ ਦਿੱਤੇ। ਇਧਰ ਆਪਣੇ ਕੁੱਕਰ ਨੂੰ ਵੀ ਪ੍ਰੀ ਹੀਟ ਹੋਣ ਲਈ ਪੰਦਰਾਂ ਮਿੰਟ ਹੋ ਗਏ ਰੱਖੇ ਨੂੰ। ਹੁਣ ਢੱਕਣ ਖੋਲ੍ਹ ਕੇ ਚੈੱਕ ਕਰ ਲਵਾਂਗੇ। ਆਪਣਾ ਕੁੱਕਰ ਚੰਗੀ ਤਰ੍ਹਾਂ ਗਰਮ ਹੋ ਗਿਆ, ਬਹੁਤ ਗਰਮ ਹੈ। ਕੇਕ ਆਪਣਾ ਇਸ ਵਿੱਚ ਰੱਖਣ ਨੂੰ ਮੈਂ ਹੁਣ ਤਿਆਰ ਹੈ ਇਹ। ਹੁਣ ਇਸ ਵਿੱਚ ਮੈਂ ਕੇਕ ਰੱਖ ਦੇਵਾਂਗੀ। ਕੇਕ ਵਾਲਾ ਡੋਂਗਾ ਇਸ ਵਿੱਚ ਧਿਆਨ ਨਾਲ ਰੱਖਾਂਗੇ। ਹੱਥ 'ਤੇ ਮੈਂ ਪੌਣਾ ਲਪੇਟ ਲਿਆ ਸੀ ਕਿਉਂਕਿ ਕੁੱਕਰ ਆਪਣਾ ਬਹੁਤ ਹੀ ਗਰਮ ਹੈ। ਹੁਣ ਢੱਕਣ ਬੰਦ ਕਰਕੇ ਕੇਕ ਨੂੰ ਪੱਕਣ ਲਈ ਤੀਹ ਪੈਂਤੀ ਮਿੰਟ ਲਈ ਰੱਖ ਦੇਵਾਂਗੇ। ਇਸ ਨੂੰ ਵਾਰ-ਵਾਰ ਨਹੀਂ ਖੋਲ੍ਹਣਾ, ਨਹੀਂ ਆਪਣਾ ਕੇਕ ਉੱਪਰੋਂ ਡਰਾਈ ਹੋ ਜਾਵੇਗਾ ਅਤੇ ਖਰਾਬ ਹੋ ਜਾਵੇਗਾ। ਹੁਣ ਕੇਕ ਨੂੰ ਰੱਖੇ ਨੂੰ ਕੁੱਕਰ ਵਿੱਚ ਪੱਚੀ ਮਿੰਟ ਹੋ ਗਏ ਸੀ। ਮੈਂ ਪੱਚੀ ਮਿੰਟ ਬਾਅਦ ਢੱਕਣ ਖੋਲ੍ਹ ਕੇ ਚੈੱਕ ਕਰ ਲਵਾਂਗੀ। ਤੁਸੀਂ ਆਪਣੇ ਗੈਸ ਦੀ ਫਲੇਮ ਦੇ ਹਿਸਾਬ ਨਾਲ ਰੱਖ ਸਕਦੇ ਹੋ। ਮੈਂ ਗੈਸ ਦੀ ਫਲੇਮ ਲੋ ਰੱਖੀ ਆ। ਹੁਣ ਮੈਂ ਚਮਚ ਦੀ ਬੈਕ ਸਾਈਡ ਨਾਲ ਇਹਨੂੰ ਚੈੱਕ ਕਰ ਲਵਾਂਗੀ।
ਇਹ ਆਲੇ ਦੁਆਲੇ ਤੋਂ ਚੰਗੀ ਤਰ੍ਹਾਂ ਪੱਕ ਗਿਆ, ਗੱਭਿਓਂ ਥੋੜ੍ਹਾ ਜਿਹਾ ਇਹ ਕੱਚਾ ਹੈ। ਹੁਣ ਮੈਂ ਢੱਕਣ ਬੰਦ ਕਰਕੇ ਫਿਰ ਤੋਂ ਇਸ ਨੂੰ ਪੱਕਣ ਲਈ ਦਸ ਮਿੰਟ ਲਈ ਹੋਰ ਰੱਖ ਦੇਵਾਂਗੀ, ਤਾਂ ਜੋ ਕੇਕ ਆਪਣਾ ਚੰਗੀ ਤਰ੍ਹਾਂ ਗੱਭੇ ਤੋਂ ਪੱਕ ਜਾਵੇ। ਹੁਣ ਮੈਂ ਇਸ ਨੂੰ ਦਸ ਮਿੰਟ ਲਈ ਰੱਖ ਦੇਵਾਂਗੀ। ਹੁਣ ਦਸ ਮਿੰਟ ਹੋ ਗਏ ਸੀ ਰੱਖੇ ਨੂੰ। ਦੁਬਾਰਾ ਤੋਂ ਕੇਕ ਨੂੰ ਹੁਣ ਢੱਕਣ ਖੋਲ੍ਹ ਕੇ ਚੈੱਕ ਕਰ ਲਵਾਂਗੇ। ਕੇਕ ਦਾ ਕਲਰ ਬਹੁਤ ਹੀ ਵਧੀਆ ਆਇਆ ਹੈ, ਡਰਾਈ ਫਰੂਟ ਇਸ ਵਿੱਚ ਬਹੁਤ ਹੀ ਵਧੀਆ ਲੱਗ ਰਹੇ ਨੇ। ਮੈਂ ਚਮਚ ਦੀ ਬੈਕ ਸਾਈਡ ਨਾਲ ਚੈੱਕ ਕਰ ਲਵਾਂਗੀ ਕੇਕ ਨੂੰ। ਹੁਣ ਆਪਣਾ ਕੇਕ ਚੰਗੀ ਤਰ੍ਹਾਂ ਪੱਕ ਗਿਆ। ਗੈਸ ਦੀ ਫਲੇਮ ਮੈਂ ਬੰਦ ਕਰ ਦੇਵਾਂਗੀ ਅਤੇ ਇਸੇ ਤਰ੍ਹਾਂ ਇਸ ਨੂੰ ਦਸ ਮਿੰਟ ਲਈ ਪਿਆ ਰਹਿਣ ਦੇਵਾਂਗੀ। ਹੁਣ ਦਸ ਮਿੰਟ ਹੋ ਗਏ ਸੀ। ਹੁਣ ਮੈਂ ਇਸ ਵਿੱਚੋਂ ਕੇਕ ਵਾਲਾ ਡੋਂਗਾ ਕੱਢ ਲਵਾਂਗੀ। ਧਿਆਨ ਨਾਲ ਕੱਢਣਾ ਹੈ ਕਿਉਂਕਿ ਕੁੱਕਰ ਹਲੇ ਗਰਮ ਹੈ। ਮੈਂ ਇਸ ਨੂੰ ਠੰਡਾ ਹੋਣ ਲਈ ਦਸ ਪੰਦਰਾਂ ਮਿੰਟ ਲਈ ਰੱਖ ਦੇਵਾਂਗੀ। ਪੌਣੇ ਨਾਲ ਉੱਪਰੋਂ ਢੱਕ ਦੇਵਾਂਗੀ ਤਾਂ ਜੋ ਕੇਕ ਆਪਣਾ ਡਰਾਈ ਨਾ ਹੋਵੇ। ਹੁਣ ਦਸ ਪੰਦਰਾਂ ਮਿੰਟ ਹੋ ਗਏ ਸੀ ਕੇਕ ਨੂੰ ਪਏ ਨੂੰ। ਹੁਣ ਪੌਣਾ ਚੱਕ ਕੇ ਚੈੱਕ ਕਰ ਲਵਾਂਗੇ। ਕੇਕ ਆਪਣਾ ਅੱਗੇ ਨਾਲੋਂ ਥੋੜ੍ਹਾ ਜਿਹਾ ਠੰਡਾ ਹੋ ਗਿਆ। ਬੱਚਿਆਂ ਨੂੰ ਬਹੁਤ ਕਾਹਲੀ ਹੈ, ਇਸ ਲਈ ਮੈਂ ਇਸ ਨੂੰ ਕੱਢ ਲਵਾਂਗੇ। ਹੁਣ ਕਰਦ ਦੀ ਸਹਾਇਤਾ ਨਾਲ ਇਸ ਦੀਆਂ ਸਾਈਡਾਂ ਨੂੰ ਅਲੱਗ ਕਰ ਲਵਾਂਗੇ। ਆਸਾਨੀ ਨਾਲ ਕੇਕ ਆਪਣਾ ਅਲੱਗ ਹੋ ਰਿਹਾ ਕਿਉਂਕਿ ਇਹ ਚੰਗੀ ਤਰ੍ਹਾਂ ਪੱਕ ਗਿਆ ਸੀ। ਹੁਣ ਮੈਂ ਇੱਕ ਪਲੇਟ ਲੈ ਲਈ। ਪਲੇਟ ਡੋਂਗੇ ਉੱਪਰ ਮੁੱਧੀ ਮਾਰ ਕੇ ਚੰਗੀ ਤਰ੍ਹਾਂ ਇਸ ਨੂੰ ਕੇਕ ਵਾਲਾ ਬਰਤਨ ਇਸ ਉੱਪਰ ਟੈਪ ਕਰ ਦੇਵਾਂਗੇ। ਇਸ ਨਾਲ ਆਸਾਨੀ ਨਾਲ ਕੇਕ ਆਪਣਾ ਨਿਕਲ ਜਾਵੇਗਾ। ਹੁਣ ਚੰਗੀ ਤਰ੍ਹਾਂ ਟੇਕ ਕੇਕ ਵਾਲਾ ਬਰਤਨ ਇਸ ਤੋਂ ਅਲੱਗ ਹੋ ਗਿਆ। ਕੇਕ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਸੀ। ਹਲੇ ਇਹ ਥੋੜ੍ਹਾ ਥੋੜ੍ਹਾ ਗਰਮ ਹੈ। ਬਹੁਤ ਹੀ ਵਧੀਆ ਆਪਣਾ ਕੇਕ ਸਪੌਂਜੀ ਬਣਿਆ ਸੀ, ਬਿਲਕੁਲ ਵੀ ਬਰਤਨ ਨੂੰ ਇਹ ਚਿਪਕਿਆ ਨਹੀਂ। ਹੁਣ ਮੈਂ ਇਸ ਦੀ ਕਟਿੰਗ ਕਰਾਂਗੀ। ਕਰ ਦੇਣਾ ਮੈਂ ਇਸ ਨੂੰ ਕੱਟ ਕੇ ਦੇਖ ਲਵਾਂਗੀ। ਬਹੁਤ ਹੀ ਵਧੀਆ ਕੇਕ ਆਪਣਾ ਕੱਟ ਹੋ ਰਿਹਾ ਹੈ ਕਿਉਂਕਿ ਇਹ ਬਹੁਤ ਵਧੀਆ ਬੇਕ ਹੋਇਆ ਸੀ। ਸਪੌਂਜੀ ਕੇਕ ਆਪਣਾ ਬਣ ਕੇ ਤਿਆਰ ਹੈ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹ ਹੈਲਦੀ ਕੇਕ ਬਣਾ ਕੇ ਘਰੇ ਦਿਓ, ਇਸ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਇਸ ਵਿੱਚ ਮੈਂ ਸਾਰੀਆਂ ਹੈਲਦੀ ਚੀਜ਼ਾਂ ਪਾਈਆਂ ਨੇ। ਜੇਕਰ ਤੁਹਾਨੂੰ ਮੇਰੇ ਗਾਜਰ ਅਤੇ ਸੂਜੀ ਦੇ ਕੇਕ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।